ਇਹ ਵਾਰਸ ਨੇ ਮਹਾਰਾਜਾ ਰਣਜੀਤ ਸਿੰਘ ਦੇ, ਜਿਨ੍ਹਾਂ ਨੇ ਐਡੇ ਵੱਡੇ ਤਿਆਗ, ਐਡੇ ਵੱਡੇ ਰਾਜ ਭਾਗ ਚਲਾ ਹੰਢਾਏ ਹੋਣ, ਕੀ ਉਹ ਇਹ ਸੈਨੇਟ ਚੋਣਾਂ ਦੇਸ਼ ਦੀ ਸਰਕਾਰ ਰੋਕ ਲੂ? ਇਹ ਸਾਡੇ ਸਬਰ ਦਾ ਪਰਖ ਕਰ ਰਹੀ ਹੈ ਸਰਕਾਰ। ਸਰਕਾਰਾਂ ਨੂੰ ਮੰਨਣਾ ਪਊ, ਜਾਣ ਬੁੱਝ ਕੇ ਸਰਕਾਰਾਂ ਟੀਕੇ ਲਾ ਕੇ ਵੇਖਦੀਆਂ। ਤੁਸੀਂ ਵੇਖਿਆ ਕਿ ਪਹਿਲਾਂ ਪਟਨਾ ਸਾਹਿਬ ਬੋਰਡ ਦੇ ਵਿੱਚ ਇਹਨਾਂ ਨੇ ਆਪਣੀ ਮਨਮਰਜ਼ੀ ਕੀਤੀ, ਹਜੂਰ ਸਾਹਿਬ ਬੋਰਡ ਦੇ ਵਿੱਚ ਮਨਮਰਜ਼ੀ ਕੀਤੀ, ਦਿੱਲੀ ਕਮੇਟੀ ਚੁਣੀ ਹੋਈ ਜੋ ਪੰਥ ਦੀ ਜਮਾਤ ਸ਼੍ਰੋਮਣੀ ਅਕਾਲੀ ਦਲ ਦੇ ਸਿੰਬਲ ਤੇ, ਉਹ ਖੋਹ ਲਈ। ਯੂਨੀਵਰਸਿਟੀ ਬਾਰੇ ਆਪ ਸਭ ਨੂੰ ਪਤਾ ਹੈ ਕਿ ਪੰਜਾਬ ਦੀ ਹੈ, ਤੇ ਰਾਜਧਾਨੀ ਕਿੱਡੀ ਵੱਡੀ ਗੱਲ ਕਿ ਰਾਜਧਾਨੀ ਨੂੰ ਸਿੱਧਾ ਆਪਦੇ ਅੰਦਰ ਲੈਣ ਨੂੰ ਫਿਰਦੇ ਆ ਚੰਡੀਗੜ੍ਹ, ਜੋ ਪੰਜਾਬ ਦੇ ਪਿੰਡਾਂ ਦੇ ਵਿੱਚ ਵਸੀ ਹੈ। ਪਹਿਲਾਂ ਸਾਡੀ ਰਾਜਧਾਨੀ ਤੁਸੀਂ ਉਧਰ ਛੱਡਤੀ ਪਾਕਿਸਤਾਨ ਦੇ ਵਿੱਚ, ਅਸੀਂ ਲੜਾਈ ਲੜਦੇ ਰਹਿ ਗਏ, ਅਸੀਂ ਸ਼ਹੀਦੀਆਂ ਦਿੰਦੇ ਰਹਿ ਗਏ, ਤੁਸੀਂ ਸਾਡੀ ਰਾਜਧਾਨੀ ਉਧਰ ਛੱਡਤੀ। ਗੱਲਾਂ ਦਾ ਕੜਾਹ ਬਣਾਉਂਦੀ ਹੈ ਇਹ ਪੰਜਾਬ ਸਰਕਾਰ, ਪੱਲੇ ਨਾ ਧੇਲਾ ਕਰਦੀ ਮੇਲਾ ਮੇਲਾ। ਇਹ ਸਿਰਫ ਕ੍ਰਿਮੀਨਲ ਲੋਕ ਨੇ, ਡਰਦੇ ਆ ਸੈਂਟਰ ਸਰਕਾਰ ਤੋਂ। ਸੈਂਟਰ ਸਰਕਾਰ ਨੇ ਬਾਂਹ ਮਰੋੜੀ ਹੋਈ ਇਹਨਾਂ ਦੀ। ਵੇਖਿਆ ਇੱਥੇ ਮੁੱਖ ਮੰਤਰੀ ਆਇਆ, ਕਿਉਂ ਨਹੀਂ ਆਇਆ? ਕਿਉਂਕਿ ਪਤਾ ਵੀ ਸੈਂਟਰ ਸਰਕਾਰ ਦੀ ਬਾਂਹ ਮਰੋੜੂਗੀ।
ਇਸ ਸਮੇਂ ਅਸੀਂ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਯੂਨੀਵਰਸਿਟੀ ਬਚਾਓ ਮੋਰਚਾ ਚੱਲ ਰਿਹਾ ਹੈ। ਉੱਥੇ ਵੱਖ-ਵੱਖ ਜਿਹੜੀਆਂ ਸ਼ਖਸੀਅਤਾਂ ਨੇ ਇਸ ਦੇ ਵਿੱਚ ਆਪਣੀ ਹਾਜ਼ਰੀ ਲਵਾ ਰਹੀਆਂ ਨੇ, ਆਪਣਾ ਯੋਗਦਾਨ ਪਾ ਰਹੀਆਂ। ਜਿਹੜੇ ਪੰਜਾਬ ਦੇ ਹਿਤੈਸ਼ੀ ਨੇ, ਯੂਨੀਵਰਸਿਟੀ ਦੇ ਹਿਤੈਸ਼ੀ ਨੇ, ਉਹਨਾਂ ਚੋਂ ਇੱਕ ਨੇ ਗੁਰਪ੍ਰੀਤ ਝੱਬਰ ਸਾਡੇ ਨਾਲ ਮੌਜੂਦ ਨੇ, ਨਾਲ ਗੱਲਬਾਤ ਕਰ ਲੈਂਦੇ ਹਾਂ। ਝੱਬਰ ਸਾਹਿਬ, ਕਿਵੇਂ ਦੇਖ ਰਹੇ ਹੋ ਇਸ ਸਾਰੇ ਮੋਰਚੇ ਨੂੰ ਚੱਲਦੇ ਆ, ਸੰਘਰਸ਼ ਚੱਲਦਾ ਇੰਨਾ ਲੰਬਾ ਸਮਾਂ ਹੁੰਦਾ ਜਾ ਰਿਹਾ, ਫਿਰ ਵੀ ਯੂਨੀਵਰਸਿਟੀ ਪ੍ਰਸ਼ਾਸਨ ਹੋਵੇ, ਸਰਕਾਰਾਂ ਹੁਣ ਸੁਣਾਈ ਨਹੀਂ ਉਹਨਾਂ ਨੂੰ ਕੁਝ ਦਿੰਦਾ, ਕਿਉਂ ਨਹੀਂ ਅਨਾਉਂਸ ਕਰਦੀਆਂ ਡੇਟਾ?
ਸੁਣਨਾ ਪਊ, ਜਿਵੇਂ ਪਹਿਲਾਂ ਸਟੇਜ ਤੇ ਕਹਿ ਕੇ ਹਟਿਆ ਨਾ, ਇਹ ਵਾਰਸ ਨੇ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਦੇ, ਜਿਨ੍ਹਾਂ ਨੇ ਜਦੋਂ ਜ਼ਿਆਦਤੀ ਹੋ ਰਿਹਾ ਸੀ, ਜ਼ੁਲਮ ਹੋ ਰਿਹਾ ਸੀ, ਸ਼ਹਾਦਤਾਂ ਦਿੱਤੀਆਂ, ਧਰਮ ਤੋਂ ਨਹੀਂ ਡੋਲੇ, ਈਨ ਨਹੀਂ ਮੰਨੀ। ਇਹ ਵਾਰਸ ਨੇ ਬਾਬਾ ਬੰਦਾ ਸਿੰਘ ਬਹਾਦਰ ਦੇ, ਜਿਨ੍ਹਾਂ ਨੇ ਪਹਿਲਾ ਸਿੱਖ ਰਾਜ ਸਥਾਪਿਤ ਕੀਤਾ। ਇਹ ਵਾਰਸ ਨੇ ਮਹਾਰਾਜਾ ਰਣਜੀਤ ਸਿੰਘ ਦੇ, ਜਿਨ੍ਹਾਂ ਨੇ ਐਡੇ ਵੱਡੇ ਤਿਆਗ, ਐਡੇ ਵੱਡੇ ਰਾਜ ਭਾਗ ਚਲਾ ਹੰਢਾਏ ਹੋਣ, ਕੀ ਉਹ ਇਹ ਸੈਨੇਟ ਚੋਣਾਂ ਦੇਸ਼ ਦੀ ਸਰਕਾਰ ਰੋਕ ਲੂ? ਇਹ ਸਾਡੇ ਸਬਰ ਦਾ ਪਰਖ ਕਰ ਰਹੀ ਹੈ ਸਰਕਾਰ। ਪਤਾ ਸਰਕਾਰ ਨੂੰ ਸਭ ਕੁਝ ਹੈ ਕਿ ਅਸੀਂ ਕਿਸ ਤਰ੍ਹਾਂ ਪਹਿਲਾਂ ਮੁਗਲ ਨਾਲ ਲੜਾਈ ਲੜੀ, ਕਿਸ ਤਰ੍ਹਾਂ ਅੰਗਰੇਜ਼ ਨਾਲ ਲੜਾਈ ਲੜੀ, ਕਿਸ ਤਰ੍ਹਾਂ ਸੰਤਾਲੀ ਤੋਂ ਲੈ ਕੇ ਇੱਥੇ ਚਾਹੇ ਐਮਰਜੈਂਸੀ ਲੱਗੀ, ਇੱਥੇ ਕਾਲੇ ਕਾਨੂੰਨ ਆਏ, ਜਿਸ ਦੇ ਵਿੱਚ ਮੈਂਬਰ ਪਾਰਲੀਮੈਂਟ ਬੀਬਾ ਹਰਸਿਮਰਤ ਕੌਰ ਬਾਦਲ ਜੋ ਸਾਡੇ ਬਠਿੰਡੇ ਤੋਂ ਆ, ਸੈਂਟਰ ਦੀ ਵਜ਼ੀਰੀ ਨੂੰ, ਨਵਾਬੀ ਨੂੰ ਠੋਕਰ ਮਾਰੀ ਕਿ ਸਾਡੇ ਲੋਕਾਂ ਦੇ ਹੱਕ, ਉਹ ਵੀ ਇੱਥੇ ਹਾਜ਼ਰੀ ਲਵਾ ਕੇ ਗਏ ਹੈ। ਐਂ ਸ਼੍ਰੋਮਣੀ ਕਮੇਟੀ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਧਾਮੀ, ਉਹ ਵੀ ਇੱਥੇ ਆਏ ਆ, ਪੂਰੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜੋ ਨੌਜਵਾਨਾਂ ਦਾ ਹੁਕਮ ਹੋਊ। ਐਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ, ਉਹ ਵੀ ਆ ਕੇ ਗਏ ਆ ਤੇ ਪੂਰਾ ਯੂਥ ਐਸਓਆਈ ਸਾਰੇ ਇੱਥੇ ਹਾਜ਼ਰ ਹੈ। ਸੋ ਸਰਕਾਰਾਂ ਨੂੰ ਮੰਨਣਾ ਪਊ, ਜਾਣ ਬੁੱਝ ਕੇ ਸਰਕਾਰਾਂ ਟੀਕੇ ਲਾ ਕੇ ਵੇਖਦੀਆਂ। ਤੁਸੀਂ ਵੇਖਿਆ ਕਿ ਪਹਿਲਾਂ ਪਟਨਾ ਸਾਹਿਬ ਬੋਰਡ ਦੇ ਵਿੱਚ ਇਹਨਾਂ ਨੇ ਆਪਣੀ ਮਨਮਰਜ਼ੀ ਕੀਤੀ, ਹਜੂਰ ਸਾਹਿਬ ਬੋਰਡ ਦੇ ਵਿੱਚ ਮਨਮਰਜ਼ੀ ਕੀਤੀ, ਦਿੱਲੀ ਕਮੇਟੀ ਚੁਣੀ ਹੋਈ ਜੋ ਪੰਥ ਦੀ ਜਮਾਤ ਸ਼੍ਰੋਮਣੀ ਅਕਾਲੀ ਦਲ ਦੇ ਸਿੰਬਲ ਤੇ, ਉਹ ਖੋਹ ਲਈ। ਤੇ ਵੱਡੀ ਗੱਲ ਹਰਿਆਣਾ ਕਮੇਟੀ, ਮੈਂ ਸਮਝਦਾ ਜਿਹੜੀ ਪਾਰਲੀਮੈਂਟ ਦਾ ਐਕਟ ਹੈ, ਉੱਨੀ ਸੌ ਪੱਚੀ ਐਕਟ ਅਧੀਨ ਪਾਰਲੀਮੈਂਟ ਹੀ ਤਰਤੀਬ ਕਰ ਸਕਦੀ ਹੈ, ਤੇ ਇਹਨਾਂ ਨੇ ਕਾਨੂੰਨ ਦੀਆਂ ਧੱਜੀਆਂ ਉਡਾ ਕੇ ਉਹ ਵੱਖਰੀ ਕਰਤੀ। ਤੇ ਐਂ ਤੁਸੀਂ ਵੇਖਿਆ ਡੈਮਾਂ ਦੇ ਅਧਿਕਾਰ ਖੋਲੇ, ਐਂ ਤੁਸੀਂ ਵੇਖਿਆ ਬੀਐਸਐਫ ਦਾ ਘੇਰਾ ਵਧਾਤਾ, ਤੇ ਆਹ ਜਿਹੜਾ ਯੂਨੀਵਰਸਿਟੀ ਤੇ ਕਰਨ ਦੀ ਕੋਸ਼ਿਸ਼ ਕੀਤੀ ਹੈ, ਇਹ ਸਾਰੇ ਫੈਸਲੇ ਵਾਪਸ ਕਰਾਵਾਂਗੇ। ਇੱਥੋਂ ਗੱਲ ਚੱਲੂ। ਯੂਥ ਤੇ ਬਹੁਤ ਵੱਡੀ ਆਸ ਹੁੰਦੀ ਹੈ, ਯੂਥ ਕੌਮ ਦਾ ਭਵਿੱਖ ਹੁੰਦੇ ਹੈ, ਦੇਸ਼ ਦਾ ਭਵਿੱਖ ਹੁੰਦੇ ਹੈ। ਸੋ ਇਹ ਨੌਜਵਾਨ ਏਕੇ ਨਾਲ, ਇਹਨਾਂ ਨੂੰ ਇਹੀ ਬੇਨਤੀ ਕੀਤੀ ਹੈ ਵੀ ਏਕੇ ਨਾਲ, ਬਜੇ ਠਰਮੇ ਨਾਲ, ਸਹਿਜ ਨਾਲ ਆਪਾਂ ਹੋਸ਼, ਜਿੱਥੇ ਜੋਸ਼ ਤੋਂ ਕੰਮ ਲੈਣਾ, ਹੋਸ਼ ਤੋਂ ਵੀ ਕੰਮ ਲੈਣਾ।
ਪਰ ਪਰ ਠੀਕ ਹੈ, ਸਟੂਡੈਂਟ ਤਾਂ ਹੋਸ਼ ਜੋਸ਼ ਨਾਲ ਠਰਮੇ ਨਾਲ ਚੱਲ ਰਹੇ ਨੇ, ਪਰ ਜਿੱਥੇ ਇੱਥੇ ਸਟੂਡੈਂਟ ਇੱਕ ਪਾਸੇ ਇੱਥੇ ਆਰਾਮ ਨਾਲ ਆਪਣਾ ਜਿਹੜਾ ਧਰਨਾ ਚਲਾ ਰਹੇ ਨੇ, ਦੂਜੇ ਪਾਸੇ ਗੇਟਾਂ ਤੇ ਪੁਲਿਸ ਇੰਨੀ ਵੱਡੀ ਗਿਣਤੀ ਜਾਂਦੀ ਹੈ, ਹਥਿਆਰਬੰਦ ਫੋਰਸ ਆਈਟੀਬੀਪੀ ਇੱਥੇ ਆ ਜਾਂਦੀ ਹੈ, ਨੀਮ ਦਸਤੇ ਇੱਥੇ ਆਏ ਹੋਏ ਨੇ। ਕੀ ਰੋਲ ਉਹਨਾਂ ਦਾ ਇੱਥੇ?
ਇਹ ਟੀਕੇ ਲਾਉਂਦੀਆਂ ਸਰਕਾਰਾਂ। ਕੀ ਹੋਇਆ ਸੀ ਚੁਰਾਸੀ ਦੇ ਵਿੱਚ? ਚੁਰਾਸੀ ਦੇ ਵਿੱਚ ਪਹਿਲਾਂ ਟੈਂਕ ਤੋਪ ਚਾੜੇ, ਜੇ ਕੌਮ ਨੇ ਪ੍ਰੋਟੈਸਟ ਕੀਤੇ ਤਾਂ ਨੌਜਵਾਨਾਂ ਨੂੰ ਭਾਲ ਭਾਲ ਕੇ ਮਾਰਿਆ, ਅਖੀਰ ਅੱਕੇ ਹੋਏ ਨੌਜਵਾਨਾਂ ਨੇ ਹਥਿਆਰ ਚੱਕੇ। ਇਹ ਸਰਕਾਰਾਂ ਜਾਣ ਬੁੱਝ ਕੇ ਫੋਰਸ ਕਰਦੀਆਂ ਹੋਰ ਪਾਸੇ ਤੋਰਨ ਨੂੰ, ਪਰ ਇਹ ਯੂਥ ਅੱਜ ਕੱਲ੍ਹ ਦਾ ਪੜ੍ਹਿਆ ਪੜ੍ਹਾਈ ਦਾ ਯੁੱਗ ਹੈ, ਪੜ੍ਹਿਆ ਲਿਖਿਆ ਯੁੱਗ ਹੈ। ਅੱਜ ਇਸ ਵਾਰ ਅਸੀਂ ਲੋਕਤੰਤਰ ਤਰੀਕੇ ਨਾਲ ਲੜਾਈ ਲੜਨੀ ਹੈ। ਠੀਕ ਹੈ, ਸਰਕਾਰਾਂ ਉਸਕਾਉਂਦੀਆਂ ਕਿ ਨੌਜਵਾਨ ਕਾਨੂੰਨ 'ਚ ਹੱਥ ਲੈਣ, ਪ੍ਰਸ਼ਾਸਨ ਨਾਲ, ਪੁਲਿਸ ਨਾਲ, ਫੋਰਸਾਂ ਹੁੰਦੀਆਂ ਜਿਹੜੀਆਂ, ਇਹ ਚਾਹੇ ਲੋਕਾਂ ਦੀ ਪਬਲਿਕ ਦੀ ਰਾਖੀ ਵਾਸਤੇ ਹੁੰਦੀਆਂ, ਪਬਲਿਕ ਨਾਲ ਲੜਾਉਣ ਦੀਆਂ ਕੋਸ਼ਿਸ਼ਾਂ ਕਰਦੀਆਂ ਸਰਕਾਰਾਂ, ਪਰ ਯੂਥ ਪੜ੍ਹਿਆ ਲਿਖਿਆ ਸੂਝਵਾਨ ਹੈ। ਸਰਕਾਰਾਂ ਕਿਤੇ ਉਹੀ ਚੁਰਾਸੀ ਦੇ ਦੌਰ ਨੂੰ ਦੁਹਰਾਉਣ ਦੀਆਂ ਸਾਜ਼ਿਸ਼ਾਂ ਰਚਦੀਆਂ, ਤਾਂਹੀਓ ਉਹ ਮੁੱਦੇ ਯੂਨੀਵਰਸਿਟੀ ਬਾਰੇ ਆਪ ਸਭ ਨੂੰ ਪਤਾ ਹੈ ਕਿ ਪੰਜਾਬ ਦੀ ਹੈ। ਤੇ ਰਾਜਧਾਨੀ ਕਿੱਡੀ ਵੱਡੀ ਗੱਲ ਕਿ ਰਾਜਧਾਨੀ ਨੂੰ ਸਿੱਧਾ ਆਪਦੇ ਅੰਦਰ ਲੈਣ ਨੂੰ ਫਿਰਦੇ ਆ ਚੰਡੀਗੜ੍ਹ, ਜੋ ਪੰਜਾਬ ਦੇ ਪਿੰਡਾਂ ਦੇ ਵਿੱਚ ਵਸੀ ਹੈ। ਪਹਿਲਾਂ ਸਾਡੀ ਰਾਜਧਾਨੀ ਤੁਸੀਂ ਉਧਰ ਛੱਡਤੀ ਪਾਕਿਸਤਾਨ ਦੇ ਵਿੱਚ, ਅਸੀਂ ਲੜਾਈ ਲੜਦੇ ਰਹਿ ਗਏ, ਅਸੀਂ ਸ਼ਹੀਦੀਆਂ ਦਿੰਦੇ ਰਹਿ ਗਏ, ਤੁਸੀਂ ਸਾਡੀ ਰਾਜਧਾਨੀ ਉਧਰ ਛੱਡਤੀ, ਬੜੀ ਚਲਾਕੀ ਕੀਤੀ। ਫਿਰ ਚਲੋ ਅਸੀਂ ਆਪਣੇ ਪਿੰਡ ਉਜਾੜੇ, ਇੱਥੇ ਵਸਾਇਆ, ਰਾਜਧਾਨੀ ਵਸਾਈ, ਤੇ ਫਿਰ ਸੂਬਿਆਂ ਦੀ ਵੰਡ ਹੋਈ। ਚਲੋ ਤੁਸੀਂ ਕਿਹਾ ਵੀ ਥੋੜਾ ਚਿਰ ਹਰਿਆਣੇ ਨੂੰ ਨਾਲ ਬਿਠਾ ਲਓ ਭਾਈ, ਸਾਡੀ ਹੈ ਪੈ ਦੀ ਪਰਉਪਕਾਰ ਦੀ ਬਾਬੇ ਦੇ ਸਿਧਾਂਤ ਦੀ ਗੱਲ ਤੇ ਅਸੀਂ ਫੇਰ ਚਲੋ ਭਲਾ ਚਾਹੁੰਦੇ ਹਰ ਇੱਕ ਦਾ ਵੀ ਕੋਈ ਗੱਲ ਨਹੀਂ। ਤੇ ਹੁਣ ਸਰਕਾਰ ਕਹਿੰਦੀ ਅਸੀਂ ਨਹੀਂ ਜੀ ਜ਼ਬਤੀ ਕਰ ਲਾਂਗੇ, ਅਸੀਂ ਖਾ ਜਾਂਗੇ ਯੂਨੀਵਰਸਿਟੀ ਆਪਦੇ ਅੰਦਰ ਕਰ।
ਸਰਕਾਰ ਤਾਂ ਕੇਂਦਰ ਦਾ ਤਿਆਰ ਹੈ, ਕੇਂਦਰ ਦਾ ਖਾਣ ਨੂੰ ਤਿਆਰ ਹੈ। ਤੁਸੀਂ ਕਹਿੰਦੇ ਹੋ ਬਾਹਰ ਜਿਹੜੇ ਆ ਮਹਾਰਾਸ਼ਟਰ ਦੀ ਗੱਲ ਹੋਵੇ ਬੋਰਡ ਦੀ ਹੋਵੇ, ਦਿੱਲੀ ਬੋਰਡ ਦੀ ਗੱਲ ਹੋਵੇ, ਹਰਿਆਣਾ ਬੋਰਡ ਦੀ ਗੱਲ, ਉਹ ਤਾਂ ਚਲੋ ਮੰਨ ਲੈਂਦੇ ਆ ਕਿ ਬਾਹਰਲੀਆਂ ਸਰਕਾਰਾਂ ਮਿਲ ਕੇ ਕੰਮ ਕਰਦੀਆਂ। ਇੱਥੇ ਤਾਂ ਪੰਜਾਬ ਸਰਕਾਰ ਆ। ਫਿਰ ਪੰਜਾਬ ਸਰਕਾਰ ਤੁਹਾਨੂੰ ਲੱਗਦਾ ਕਿ ਜੇ ਪੰਜਾਬ ਸਰਕਾਰ ਸਹੀ ਆਪਣਾ ਸਟੈਂਡ ਕਰਦੀ ਹੈ ਤਾਂ ਇਹ ਚੀਜ਼ਾਂ ਨਹੀਂ ਹੋਣਗੀਆਂ?
ਨਹੀਂ, ਸਭ ਤੋਂ ਵੱਡੀ ਨਲਾਇਕੀ ਤਾਂ ਪੰਜਾਬ ਸਰਕਾਰ ਦੀ ਹੈ, ਕਿਹਨੂੰ ਨਹੀਂ ਪਤਾ। ਪਰ ਹੁਣ ਕੀ ਕਰੀਏ ਜਦੋਂ ਚੁਣ ਗੱਲਾਂ ਵਾਲੇ ਲਏ, ਚੁਲ ਡਰਾਮੇਬਾਜ਼ ਰਹੇ। ਅਸੀਂ ਜਦੋਂ ਫੈਸਲਾ ਕਰਨ ਵੇਲੇ ਹੀ ਗੁੰਮਰਾਹ ਹੋ ਗਏ, ਗਲਤ ਬੰਦਿਆਂ ਨੂੰ ਆਪਣੇ ਮੁਖੀ ਮੰਨ ਬੈਠੇ, ਸਾਨੂੰ ਇਹ ਲੱਗਿਆ ਕਿ ਇਹ ਚੰਗਾ ਕਰਨਗੇ। ਹਾਲਾਂਕਿ ਸ਼੍ਰੋਮਣੀ ਅਕਾਲੀ ਦਲ ਜਿਸ ਜਮਾਤ ਨੇ ਇਸ ਧਰਤੀ ਪਿੱਛੇ ਅਠਾਰਾਂ ਅਠਾਰਾਂ ਸਾਲ, ਵੀਹ ਵੀਹ ਸਾਲ ਜੇਲ੍ਹਾਂ ਕੱਟੀਆਂ, ਸੰਘਰਸ਼ ਕਰੇ, ਲੜਾਈਆਂ, ਸ਼ਹੀਦੀਆਂ ਦਿੱਤੀਆਂ ਹਜ਼ਾਰਾਂ ਦੀ ਗਿਣਤੀ ਚ ਕਾਰਕੁਨਾਂ ਨੇ, ਅਤੇ ਵੱਡੇ ਫੈਸਲੇ ਵੀ ਕੀਤੇ, ਜਿਵੇਂ ਐਸ ਵਾਈ ਐਲ ਦੀ ਜ਼ਮੀਨ ਐਕਵਾਇਰ ਜਿਹੜੀ ਕੀਤੀ ਹੋਈ ਸੀ ਉਹ ਜ਼ਿਮੀਂਦਾਰਾਂ ਨੂੰ ਫੜਾਤੀ ਵਾਪਸ।
ਤੇ ਹੋਰ ਵੱਡੇ ਫੈਸਲੇ, ਲੜਾਈਆਂ ਲੜਦੇ ਆ। ਬੰਦੀ ਸਿੰਘਾਂ ਵਾਸਤੇ ਵੀ ਬਾਹਰ ਸਿਮਰਤ ਕੌਰ ਬਾਦਲ ਨੇ ਹਰ ਇੱਕ ਕੈਬਨਿਟ ਦੇ ਵਿੱਚ ਰੌਲਾ ਪਾਇਆ, ਹਰ ਇੱਕ ਕੈਬਨਿਟ 'ਚ ਰੌਲਾ ਪਾ ਕੇ ਨੋਟੀਫਿਕੇਸ਼ਨ ਕਰਵਾਇਆ, ਉਹ ਵੀ ਕਰਵਾ ਲਿਆ। ਅਕਾਲੀ ਦਲ ਬਹੁਤ ਲੜਾਈ ਲੜਦਾ ਸੀ ਹੋਰ ਯਾਦਗਾਰਾਂ, ਵਿਰਾਸਤੇ ਖਾਲਸਾ, ਵਿਰਾਸਤੇ ਮਾਰਗ, ਪਰ ਕਿਤੇ ਨਾ ਕਿਤੇ ਇਹ ਲੱਗਿਆ ਨਹੀਂ ਜੀ, ਕਈ ਵਾਰੀ ਨਾ ਮਾਂ ਬਾਪ ਤੋਂ ਵੀ ਬੱਚਿਆਂ ਦਾ ਗਿਲਾ ਹੋ ਜਾਂਦਾ ਵੀ ਯਾਰ ਮੇਰਾ ਮਾਂ ਬਾਪ ਮੈਨੂੰ ਸੈਟੀਸਫਾਈ ਨਹੀਂ ਕਰਾਉਂਦਾ, ਮੇਰਾ ਚਾਚਾ ਤਾਇਆ ਖਾਣੀ ਮੇਰੀ ਜ਼ਿਆਦੇ ਕਰੂਗਾ, ਪਰ ਅਖੀਰ ਉਹਦੇ ਕੰਨ ਪਤਾ ਲੱਗ ਜਾਂਦਾ, ਅੱਖਾਂ ਖੁੱਲ ਜਾਂਦੀਆਂ। ਐਂ ਹੁਣ ਪੰਜਾਬ ਦੇ ਲੋਕਾਂ ਦਾ ਕਿ ਨਿਕੰਮੀ ਸਰਕਾਰ, ਜਿਹੜੇ ਬੰਦੇ ਦਿੱਲੀ ਦੇ ਧਾੜਵੀ ਸੁਪਰੀਮ ਕੋਰਟ ਤੋਂ ਜ਼ਮਾਨਤਾਂ ਤੋਂ ਆਏ ਨੇ ਜੀ, ਉਹ ਤਾਂ ਸਾਡੇ ਇੱਥੇ ਮਾਲਕ ਬਣੇ ਬੈਠੇ ਐ, ਸਾਡੇ ਪੰਜਾਬ ਦੇ ਇੱਥੇ ਸਾਡੇ ਮੁੱਖ ਮੰਤਰੀ ਰਿਮੋਟ ਵਾਂਗੂ ਚਲਾਉਂਦੇ ਐ। ਹੁਣ ਤੁਸੀਂ ਵੇਖੋ, ਸ਼ਤਾਬਦੀ ਸਮਾਗਮ ਹੈ ਗੁਰੂ ਤੇਗ ਬਹਾਦਰ ਮਹਾਰਾਜ ਦੇ, ਪੂਰੀ ਕੌਮ ਦੀ ਇਹ ਆਸ ਸੀ ਇਕੱਠੇ ਮਨਾਈਏ। ਕਿਉਂ ਅੱਡ ਬਣਾਈ ਮੁੱਖ ਮੰਤਰੀ ਨੇ? ਸਿਰਫ ਇੰਨੇ ਕਰਕੇ ਵੀ ਮੇਰਾ ਕੇਜਰੀਵਾਲ, ਮੇਰਾ ਮਨੀਸ਼ ਸਿਸੋਦੀਆ, ਫਿਰ ਇਹਨਾਂ ਨੂੰ ਕਿਹਨੇ ਪੁੱਛਣਾ ਬਿਨਾਂ ਬੁਲਾਏ ਮਹਿਮਾਨਾਂ ਨੂੰ? ਇਸ ਕਰਕੇ ਇਹਨਾਂ ਨੂੰ ਹੀਰੋ ਬਣਾਉਣ ਵਾਸਤੇ ਇਹਨਾਂ ਨੇ ਕਰੋੜਾਂ ਰੁਪਇਆ ਲਾਤਾ ਟੈਂਟ ਸਿਟੀ ਤੇ, ਕਰੋੜਾਂ ਰੁਪਇਆ ਦਿੱਲੀ ਤੋਂ। ਐਂ ਤੁਸੀਂ ਵੇਖ ਲਓ ਵਿਧਾਨ ਸਭਾ ਜਾਂ ਈ ਰਿਕਸ਼ੇ ਜਾਂ ਹੋਰ ਬਹੁਤ ਕੁਝ। ਮੇਰਾ ਕਹਿਣ ਦਾ ਭਾਵ ਗੱਲਾਂ ਦਾ ਕੜਾਹ ਬਣਾਉਂਦੀ ਹੈ ਇਹ ਪੰਜਾਬ ਸਰਕਾਰ, ਪੱਲੇ ਨਾ ਧੇਲਾ ਕਰਦੀ ਮੇਲਾ ਮੇਲਾ। ਇਹ ਸਿਰਫ ਕ੍ਰਿਮੀਨਲ ਲੋਕ ਨੇ, ਡਰਦੇ ਆ ਸੈਂਟਰ ਸਰਕਾਰ ਤੋਂ। ਸੈਂਟਰ ਸਰਕਾਰ ਨੇ ਬਾਂਹ ਮਰੋੜੀ ਹੋਈ ਇਹਨਾਂ ਦੀ। ਵੇਖਿਆ ਇੱਥੇ ਮੁੱਖ ਮੰਤਰੀ ਆਇਆ? ਕਿਉਂ ਨਹੀਂ ਆਇਆ? ਕਿਉਂਕਿ ਪਤਾ ਵੀ ਸੈਂਟਰ ਸਰਕਾਰ ਦੀ ਬਾਂਹ ਮਰੋੜੂਗੀ, ਇਹ ਡਰਦੇ ਨੇ।
ਸੋ ਬਿਲਕੁਲ ਜਿਹੜਾ ਗੁਰਪ੍ਰੀਤ ਸਿੰਘ ਹੁਣ ਝੱਬਰ, ਜਿਹੜੇ ਕਿ ਅੱਜ ਖਾਸ ਤੌਰ ਤੇ ਇੱਥੇ ਪਹੁੰਚੇ, ਐਸਜੀਪੀਸੀ ਮੈਂਬਰ ਨੇ, ਜਿਹੜਾ ਅੰਤਰਿਮ ਕਮੇਟੀ ਦੇ ਮੈਂਬਰ ਨੇ ਐਸਜੀਪੀਸੀ ਵੱਲੋਂ, ਤੇ ਹੁਣ ਇੱਥੇ ਆਪਣੀ ਹਾਜ਼ਰੀ ਲਵਾਈ ਅੱਜ ਪੰਜਾਬ ਯੂਨੀਵਰਸਿਟੀ ਇਸ ਮੋਰਚੇ ਦੇ ਵਿੱਚ, ਜਿਨ੍ਹਾਂ ਦਾ ਕਹਿਣਾ ਕਿ ਵਾਰਸ ਨੇ ਸਾਡੀ ਕੌਮ ਦੇ ਤੇ ਲੜਨਗੇ, ਜੂਝਣਗੇ ਤੇ ਆਪਣਾ ਹੱਕ ਲੈ ਕੇ ਰਹਿਣਗੇ। ਕੈਮਰਾਮੈਨ ਤਜਿੰਦਰ ਦੇ ਨਾਲ ਜਸਪ੍ਰੀਤ ਸਿੰਘ ਗਸ਼ਕ, PTC News, ਚੰਡੀਗੜ੍ਹ।